ਛੋਟੀਆਂ ਸੰਸਥਾਵਾਂ ਬਣੀਆਂ ਪਈਆਂ। ਸਾਡੀਆਂ ਸੰਸਥਾਵਾਂ ਕਹਿੰਦੀਆਂ ਤਾਂ ਹੈ ਕਿ ਸਾਨੂੰ ਇੱਕ ਮੰਚ ਤੇ ਇਕੱਠੇ ਹੋਣਾ ਚਾਹੀਦਾ, ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ, ਪਰ ਪਲੇਟਫਾਰਮ ਸਾਡਾ ਰਾਜਨੀਤਿਕ ਹੋਣਾ ਚਾਹੀਦਾ। ਜੇ ਆਪਾਂ ਇਕੱਲੇ ਧਾਰ ਧਰਮ ਦੇ ਨਾਂ ਤੇ ਚੱਲੂਗੇ ਤੇ ਮੈਂ ਨਹੀਂ ਲੱਗ ਸਮਝਦਾ ਕਿ ਧਰਮ ਉਨੀ ਦੇਰ ਕੋਈ ਮਜ਼ਬੂਤ ਨਹੀਂ ਜਿੰਨੀ ਦੇਰ ਆਪਾਂ ਰਾਜ ਭਾਗ ਦੇ ਵਿੱਚ ਮਜ਼ਬੂਤ ਨਾ ਹੋਈਏ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਅ, ਸਾਢੇ ਬਾਰਾਂ ਪਰਸੈਂਟ ਨੂੰ ਪੰਜਾਬ ਸਰਕਾਰ ਕਿਵੇਂ ਅ, ਲਾਗੂ ਕਰੇ ਔਰ ਅ, ਤੁਹਾਡੀ ਮੰਗ ਕੀ ਹੈ ਇਸ ਦੇ ਬਾਰੇ?
ਪਹਿਲਾਂ ਤਾਂ ਸਾਡੇ ਜਿਹੜੇ ਸਮਾਜ ਦੇ ਕੁਝ ਲੋਕ ਆ, ਉਹਨਾਂ ਨੂੰ ਇਹੀ ਗੱਲ ਦਾ ਨਹੀਂ ਪਤਾ ਕਿ ਇਸ ਲੋਕ ਕਹਿ ਰਹੇ ਆ ਕਿ ਸਾਢੇ ਬਾਰਾਂ ਪਰਸੈਂਟ ਲਾਗੂ ਆ, ਪਰ ਮੈਨੂੰ ਨਹੀਂ ਲੱਗਦਾ ਕਿ ਸਾਢੇ ਬਾਰਾਂ ਪਰਸੈਂਟ ਸਿਰਫ ਆਪਾਂ ਨੂੰ ਨੌਕਰੀਆਂ 'ਚ ਮਿਲ ਰਿਹਾ। ਪਰ ਬੀਐਸਪੀ ਅੰਬੇਡਕਰ ਇਹ ਚਾਹੁੰਦੀ ਆ ਕਿ ਸਾਨੂੰ ਵਿੱਦਿਆ ਦੇ ਵਿੱਚ ਵੀ ਅਦਾਰਾ ਇਹਦਾ ਮਿਲੇ ਸਾਢੇ ਬਾਰਾਂ ਪਰਸੈਂਟ ਦਾ। ਜਿਹੜੀ ਤਰ ਇੱਕ ਨੰਬਰ, ਦੋ ਨੰਬਰ ਦੀਆਂ ਸਾਡੀਆਂ ਨੌਕਰੀਆਂ ਹੁੰਦੀਆਂ ਵਾ, ਉਹਦੇ ਵਿੱਚ ਜਿਹੜੀ ਸਾਨੂੰ ਜਿਹਨੂੰ ਕਹਿੰਦੇ ਹੁੰਦੇ ਆ ਆਪਣੀ ਤਰੱਕੀ, ਉਹ ਵੀ ਸਾਨੂੰ ਰਾਖਵਾਂਕਰਨ 'ਚ ਸਾਢੇ ਬਾਰਾਂ ਪਰਸੈਂਟ 'ਚ ਚਾਹੀਦਾ। ਜਿਹੜੇ ਥਰਡ ਕਲਾਸ ਜਾਂ ਫੋਰਥ ਕਲਾਸ ਦੇ ਵਿੱਚ ਕੰਮ ਕਰਦੇ, ਅਸੀਂ ਚਾਹੁੰਦੇ ਕਿ ਸਾਢੇ ਬਾਰਾਂ ਪਰਸੈਂਟ ਸਾਨੂੰ ਇਹ ਵੀ ਗੱਲਾਂ ਤੇ ਮਿਲ ਮਿਲਣਾ ਚਾਹੀਦਾ ਹੈ।
ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਤੁਸੀਂ ਦੇਖ ਰਹੇ ਹੋ Dravid channel. ਆਪ ਸਭ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਸੋ ਸਾਡੇ ਨਾਲ ਮੌਜੂਦ ਨੇ ਬਸਪਾ ਅੰਬੇਦਕਰ ਏ ਪਾਰਟੀ ਤੋਂ ਮਨੋਜ ਨਾਹਰ ਜੀ। ਸੋ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਸਮਾਜ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਆ ਕਿ ਜੋ ਅਸਲ ਦੇ ਵਿੱਚ ਜੇ ਅਸੀਂ ਦੁੱਖਾਂ ਤੋਂ ਨਿਜਾਤ ਪਾਉਣੀ ਆ, ਜੇ ਅਸੀਂ ਅ, ਜਿਹੜਾ ਸਾਡਾ ਸ਼ੋਸ਼ਣ ਹੋ ਰਿਹਾ ਹੈ ਤੇ ਉਹ ਸ਼ੋਸ਼ਣ ਤੋਂ ਕਿਵੇਂ ਅਸੀਂ ਉੱਪਰ ਉੱਠ ਕੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਜਿਹੜੀ ਗੱਲ ਹੈ ਉਹਨੂੰ ਕਿਵੇਂ ਅਸੀਂ ਮੰਨ ਸਕਦੇ ਹਾਂ। ਸੋ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਅੱਜ ਦੇ ਪਾਵਨ ਦਿਹਾੜੇ ਤੇ ਇਹ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਸਰ।
ਸਭ ਤੋਂ ਪਹਿਲਾਂ ਤਾਂ ਮੈਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਇੱਕ ਸੌ ਚੌਂਤੀਵੇਂ ਜਨਮ ਦਿਨ ਦੀ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ ਤੇ ਮੈਂ ਸਮਾਜ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਆਪਾਂ ਸਾਰਿਆਂ ਨੂੰ ਇਕੱਠੇ ਹੋ ਕੇ, ਜਿੰਨਾ ਵੀ ਬਹੁਜਨ ਸਮਾਜ ਆ, ਬਸਪਾ ਅੰਬੇਡਕਰ ਦੇ ਪਲੇਟਫਾਰਮ ਤੇ ਇਕੱਠੇ ਹੋ ਕੇ ਬੀਐਸਪੀ ਅੰਬੇਦਕਰ ਨੂੰ ਆਉਣ ਵਾਲੇ ਸਮੇਂ 'ਚ ਰਾਜ ਭਾਗ ਤੱਕ ਲਿਜਾਈਏ ਤਾਂ ਕਿ ਬਾਬਾ ਸਾਹਿਬ ਦੇ ਅਧੂਰੇ ਸੁਪਨੇ ਨੂੰ ਪੂਰਾ ਕੀਤਾ ਜਾ ਸਕੇ।
ਜੀ, ਤੇ ਮਹਾਰਾਜ ਜੀ, ਜਿਵੇਂ ਅ, ਅ, ਬਾਬਾ ਸਾਹਿਬ ਅੰਬੇਦਕਰ ਜੀ ਦਾ ਜਿਹੜਾ ਤੁਸੀਂ ਕਹਿ ਰਹੇ ਕਿ ਸੁਪਨਾ ਇਹਨੂੰ ਪੂਰਾ ਕੀਤਾ ਜਾਵੇ, ਤੇ ਤੁਸੀਂ ਅ, ਜਿਵੇਂ ਸੰ- ਪੰਜਾਬ ਦੇ ਵਿੱਚ ਬਹੁਤ ਸਾਰੀਆਂ ਰਾਜਸੀ ਪਾਰਟੀਆਂ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੀਆਂ ਬਣੀਆਂ ਨੇ, ਜਿਹੜੀਆਂ ਹਾਲੇ ਤੱਕ ਰਜਿਸਟਰ ਵੀ ਨੇ ਨਹੀਂ ਨੇ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਕਿ ਕਿਵੇਂ ਅ, ਅਸੀਂ ਪ੍ਰਣ ਕਰੀਏ, ਕਿਵੇਂ ਇਕੱਠੇ ਹੋਈਏ?
ਦੇਖੋ ਜੀ, ਜਿੰਨੀਆਂ ਸੰਸਥਾਵਾਂ ਆਪਣੇ ਪੰਜਾਬ 'ਚ ਜਾਂ ਦੇਸ਼ 'ਚ ਚੱਲ ਰਹੀਆਂ, ਉਹ ਇਹ ਗੱਲ ਤਾਂ ਜ਼ਰੂਰ ਕਹਿ ਰਹੇ ਆ ਕਿ ਬਾਬਾ ਸਾਹਿਬ ਦਾ ਕਹਿਣਾ ਸੀਗਾ ਕਿ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਸਾਥੀਓ, ਸੰਘਰਸ਼ ਕਰਨ ਲਈ ਵੀ ਸਾਨੂੰ ਕੋਈ ਪਲੇਟਫਾਰਮ ਚਾਹੀਦਾ ਹੁੰਦਾ ਵਾ। ਜਿੰਨੀ ਦੇਰ ਆਪਾਂ ਕਿਸੇ ਪਲੇਟਫਾਰਮ ਤੇ ਕੋਈ ਕੰਮ ਨਹੀਂ ਕਰਦੇ ਤੇ ਸਾਨੂੰ ਮੰਜ਼ਿਲ ਨਹੀਂ ਮਿਲਦੀ, ਕਿਉਂਕਿ ਪੜ੍ਹੇ ਲਿਖੇ ਨੌਜਵਾਨ ਵੀ ਅੱਜ ਤੁਸੀਂ ਦੇਖ ਸਕਦੇ ਹੋ ਕਿ ਪੜ੍ਹਾਈ ਦੇ ਬਾਵਜੂਦ ਵੀ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਨੌਕਰੀਆਂ ਨਹੀਂ ਮਿਲ ਰਹੀਆਂ, ਦਿਹਾੜੀਆਂ ਕਰਨ ਤੇ ਮਜਬੂਰ ਆ। ਜਦੋਂ ਬਹੁਜਨ ਦਾ ਰਾਜ ਆਊਗਾ, ਫਿਰ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਸਾਡਾ ਬੱਚਾ ਬੇਰੁਜ਼ਗਾਰ ਰਹਿ ਸਕਦਾ ਹੈ।
ਜੀ, ਤੇ ਜਿਹੜੀ ਤੁਹਾਡੇ ਵੱਲੋਂ, ਤੁਹਾਡੀ ਪਾਰਟੀ ਵੱਲੋਂ ਸਾਢੇ ਬਾਰਾਂ ਪਰਸੈਂਟ ਦੇ ਵਿੱਚ ਪੰਜਾਬ ਦੀ ਜਿਹੜੀ ਮੁਹਿੰਮ ਆ, ਉਹਨੂੰ ਲਗਾਤਾਰ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਆ ਉਹ ਜਾਰੀ ਅ, ਕੀਤਾ ਜਾ ਰਿਹਾ। ਤੁਸੀਂ ਜਿਹੜਾ ਪ੍ਰਯਾਸ ਕਰ ਰਹੇ ਹੋ, ਤੁਹਾਡੀ ਪਾਰਟੀ ਪ੍ਰਯਾਸ ਕਰ ਰਹੀ ਆ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਅ, ਸਾਢੇ ਬਾਰਾਂ ਪਰਸੈਂਟ ਨੂੰ ਪੰਜਾਬ ਸਰਕਾਰ ਕਿਵੇਂ ਅ, ਲਾਗੂ ਕਰੇ ਔਰ ਅ, ਤੁਹਾਡੀ ਮੰਗ ਕੀ ਹੈ ਇਸ ਦੇ ਬਾਰੇ?
ਪਹਿਲਾਂ ਤਾਂ ਸਾਡੇ ਜਿਹੜੇ ਸਮਾਜ ਦੇ ਕੁਝ ਲੋਕ ਆ, ਉਹਨਾਂ ਨੂੰ ਇਹੀ ਗੱਲ ਦਾ ਨਹੀਂ ਪਤਾ ਕਿ ਇਸ ਲੋਕ ਕਹਿ ਰਹੇ ਆ ਕਿ ਸਾਢੇ ਬਾਰਾਂ ਪਰਸੈਂਟ ਲਾਗੂ ਆ, ਪਰ ਮੈਨੂੰ ਨਹੀਂ ਲੱਗਦਾ ਕਿ ਸਾਢੇ ਬਾਰਾਂ ਪਰਸੈਂਟ ਸਿਰਫ ਆਪਾਂ ਨੂੰ ਨੌਕਰੀਆਂ 'ਚ ਮਿਲ ਰਿਹਾ। ਪਰ ਬੀਐਸਪੀ ਅੰਬੇਡਕਰ ਇਹ ਚਾਹੁੰਦੀ ਆ ਕਿ ਸਾਨੂੰ ਵਿੱਦਿਆ ਦੇ ਵਿੱਚ ਵੀ ਅਦਾਰਾ ਇਹਦਾ ਮਿਲੇ ਸਾਢੇ ਬਾਰਾਂ ਪਰਸੈਂਟ ਦਾ। ਜਿਹੜੀ ਤਰ ਇੱਕ ਨੰਬਰ, ਦੋ ਨੰਬਰ ਦੀਆਂ ਸਾਡੀਆਂ ਨੌਕਰੀਆਂ ਹੁੰਦੀਆਂ ਵਾ, ਉਹਦੇ ਵਿੱਚ ਜਿਹੜੀ ਸਾਨੂੰ ਜਿਹਨੂੰ ਕਹਿੰਦੇ ਹੁੰਦੇ ਆ ਆਪਣੀ ਤਰੱਕੀ, ਉਹ ਵੀ ਸਾਨੂੰ ਰਾਖਵਾਂਕਰਨ 'ਚ ਸਾਢੇ ਬਾਰਾਂ ਪਰਸੈਂਟ 'ਚ ਚਾਹੀਦਾ। ਜਿਹੜੇ ਥਰਡ ਕਲਾਸ ਜਾਂ ਫੋਰਥ ਕਲਾਸ ਦੇ ਵਿੱਚ ਕੰਮ ਕਰਦੇ, ਅਸੀਂ ਚਾਹੁੰਦੇ ਕਿ ਸਾਢੇ ਬਾਰਾਂ ਪਰਸੈਂਟ ਸਾਨੂੰ ਇਹ ਵੀ ਗੱਲਾਂ 'ਤੇ ਮਿਲ ਮਿਲਣਾ ਚਾਹੀਦਾ ਹੈ।
ਜੀ, ਤੇ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਿਹੜਾ ਅ, ਤਿਆਗ ਸੀ, ਜੋ ਜੋ ਸਾਹਿਬ ਅ, ਸ਼੍ਰੀ ਦੇਵੀਦਾਸ ਨਾਹਰ ਜੀ ਦਾ ਤਿਆਗ ਸੀ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਖਾਸ ਕਰਕੇ ਉਹਨਾਂ ਦਾ ਸੁਪਨਾ ਸੀ ਕਿ ਬ- ਅ, ਜਿਹੜਾ ਸਮਾਜ ਹੈ, ਸਮੂਹ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਹੈ, ਉਹ ਰਾਜਨੀਤਿਕ ਤੌਰ ਤੇ ਇੱਕ ਅੱਛੇ ਅ, ਪਲੇਟਫਾਰਮ ਤੇ ਖੜਾ ਹੋ ਸਕੇ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਉਹਨਾਂ ਦਾ ਜਿਹੜਾ ਸੁਪਨਾ ਸੀ, ਸਮਾਜ ਉਸ ਨੂੰ ਕਿਸ ਤਰੀਕੇ ਨਾਲ ਸਮਝੇ?
ਦੇਖੋ ਜੀ, ਜਿਸ ਸਮਾਜ 'ਚ ਆਪਾਂ ਪੈਦਾ ਹੋਏ, ਇਹਨਾਂ ਨੂੰ ਸਮਝਾਉਣ ਦੇ ਲਈ ਲੰਬੇ ਸਮੇਂ ਦੀ ਜ਼ਰੂਰਤ ਆ। ਅੱਜ ਸਾਡੇ ਸਮਾਜ ਦੇ ਵਿੱਚ ਛੋਟੀਆਂ ਛੋਟੀਆਂ ਸੰਸਥਾਵਾਂ ਬਣੀਆਂ ਪਈਆਂ। ਸਾਡੀਆਂ ਸੰਸਥਾਵਾਂ ਕਹਿੰਦੀਆਂ ਤਾਂ ਹੈ ਕਿ ਸਾਨੂੰ ਇੱਕ ਮੰਚ 'ਤੇ ਇਕੱਠੇ ਹੋਣਾ ਚਾਹੀਦਾ, ਪਲੇਟਫਾਰਮ 'ਤੇ ਇਕੱਠੇ ਹੋਣਾ ਚਾਹੀਦਾ, ਪਰ ਪਲੇਟਫਾਰਮ ਸਾਡਾ ਰਾਜਨੀਤਿਕ ਹੋਣਾ ਚਾਹੀਦਾ। ਜੇ ਆਪਾਂ ਇਕੱਲੇ ਧਾਰ ਧਰਮ ਦੇ ਨਾਂ 'ਤੇ ਚੱਲੂਗੇ ਤੇ ਮੈਂ ਨਹੀਂ ਲੱਗ ਸਮਝਦਾ ਕਿ ਧਰਮ ਉਨੀ ਦੇਰ ਕੋਈ ਮਜ਼ਬੂਤ ਨਹੀਂ ਜਿੰਨੀ ਦੇਰ ਆਪਾਂ ਰਾਜ ਭਾਗ ਦੇ ਵਿੱਚ ਮਜ਼ਬੂਤ ਨਾ ਹੋਈਏ।
ਜੀ, ਤੇ ਜਿਵੇਂ ਸ- ਜਿਹੜੇ ਸਾਡੇ ਸੰਗਠਨ ਚੱਲਦੇ ਨੇ, ਪਰ ਉਹਨਾਂ ਨੂੰ ਜਿਹੜੀਆਂ ਹੋਰ ਰਾਜਨੀਤਿਕ ਪਾਰਟੀਆਂ ਯੂਜ਼ ਕਰ ਲੈਂਦੀਆਂ ਨੇ, ਪਰ ਤੁਸੀਂ ਜਿਹੜੇ ਸੰਗਠਨ ਧਾਰਮਿਕ ਚੱਲਦੇ ਉਹਨਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ ਕਿ ਕਿਵੇਂ ਅ, ਜਿਹੜਾ ਆ ਅਸੀਂ ਬਸਪਾ ਅੰਬੇਦਕਰ ਪਾਰਟੀ ਏ ਨੂੰ ਮਜ਼ਬੂਤ ਕਰੀਏ?
ਦੇਖੋ, ਬਾਬਾ ਸਾਹਿਬ ਨੇ ਵੀ ਇਹ ਗੱਲ ਕਹੀ ਸੀ ਕਿ ਅੱਜ ਮੈਂ ਜਿਹੜੇ ਮੇਰੇ ਦ- ਬਹੁਜਨ ਸਮਾਜ ਦੇ ਲੋਕੋ, ਕਿ ਪਹਿਲਾਂ ਰਾਜੇ ਦੇ ਪੇਟੋਂ, ਜਿਹੜੀ ਰਾਣੀ ਦੇ ਪੇਟੋਂ ਰਾਜਾ ਜੰਮਦਾ ਸੀ, ਪਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਕਿਹਾ ਸੀ ਕਿ ਅੱਜ ਤੋਂ ਬਾਅਦ ਤੁਸੀਂ ਸੰਦੂਕਨੀ ਚੋਂ ਰਾਜਾ ਪੈਦਾ ਕਰੋਗੇ। ਪਰ ਸਾਡਾ ਜਿਹੜਾ ਸਮਾਜ ਆ, ਪਤਾ ਨਹੀਂ ਕਿਹੜੇ ਲੋ ਅਹ ਜ਼ਰੂਰਤ ਦਾ ਕਰਕੇ ਵੱਡੀਆਂ ਪਾਰਟੀਆਂ ਦੇ ਪਿੱਛੇ ਲੱਗਾ ਹੋਇਆ। ਉਹਨਾਂ ਨੂੰ ਚਾਹੀਦਾ ਕਿ ਬਹੁਜਨ ਨੂੰ ਮਜ਼ਬੂਤ ਕਰਕੇ, ਆਪਣੇ ਪਲੇਟਫਾਰਮ ਨੂੰ ਮਜ਼ਬੂਤ ਕਰਕੇ ਆਪਣਾ ਰਾਜ ਲਈਏ, ਤਾਂ ਕਿ ਆਪਾਂ ਗਰੀਬੀ ਦੇ ਦਲਦਲ ਚੋਂ ਨਿਕਲ ਸਕੀਏ।
ਜੀ, ਤੇ ਜਿਵੇਂ ਤੁਹਾਡੀ ਪਾਰਟੀ ਸਤਾਈ ਦੇ ਲਈ ਅ, ਪੂਰਾ ਪੁਰਜ਼ੋਰ ਪ੍ਰਯਾਸ ਕਰ ਰਹੀ ਹੈ ਤੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਤੁ- ਤੁਹਾਡੇ ਅ, ਪਾਰਟੀ ਵੱਲੋਂ ਰੈਲੀਆਂ ਵੀ ਕੀਤੀਆਂ ਜਾ ਰਹੀਆਂ, ਅਸੀਂ ਅ, ਅਕਸਰ ਦੇਖਦੇ ਹਾਂ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਲਾਸਟ ਦੇ ਵਿੱਚ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਅੱਜ ਦੇ ਇਸ ਪਾਵਨ ਦਿਹਾੜੇ ਤੇ?
ਮੈਂ ਤਾਂ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਸਾਢੇ ਬਾਰਾਂ ਪਰਸੈਂਟ ਕੱਲਾ ਬੀਐਸਪੀ ਅੰਬੇਦਕਰ ਆਪਣੇ ਵਾਸਤੇ ਨਹੀਂ ਲੱਗੀ ਪਈ, ਪੂਰਨ ਬਹੁਜਨ ਸਮਾਜ ਲਈ ਲੱਗੀ ਪਈ। ਸਾਨੂੰ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ, ਜਿਹੜਾ ਕਿ ਬਹੁਤ ਗਿਣਤੀ ਦੇ ਵਿੱਚ ਆ, ਇਹਨਾਂ ਨੂੰ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਆ ਕੇ ਸਾਡਾ ਸਾਥ ਦੇਣਾ ਚਾਹੀਦਾ, ਤਾਂ ਕਿ ਇਹਨੂੰ ਲਾਗੂ ਕਰਾ ਸਕੀਏ, ਤਾਂ ਕਿ ਆਪਾਂ ਗਰੀਬੀ ਤੋਂ ਛੁਟਕਾਰਾ ਪਾ ਸਕੀਏ। ਤੇ ਮੈਂ ਲਾਸਟ 'ਚ ਇਹੀ ਕਹੂੰਗਾ ਕਿ ਬੀਐਸਪੀ ਅੰਬੇਦਕਰ ਵੱਲੋਂ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੇ ਇੱਕ ਸੌ ਚੌਂਤੀਵੇਂ ਜਨਮ ਦਿਨ ਦੀ ਮੈਂ ਲੱਖ ਲੱਖ ਵਧਾਈ ਦਿੰਦਾ ਹਾਂ।
ਜੀ, ਸੋ ਸਾਥੀਓ, ਇਹ ਸੀ ਸਾਡੇ ਮਨੋਜ ਨਾਹਰ ਜੀ। ਸੋ ਸਾਥੀਓ, ਇਹਨਾਂ ਦਾ ਕਹਿਣਾ ਕਿ ਅਸਲ ਦੇ ਵਿੱਚ ਜੇ ਅਸੀਂ ਦੁੱਖਾਂ ਤੋਂ ਨਿਜਾਤ ਪਾਉਣੀ ਆ, ਇਹ ਵਿਸ਼ਵਾਸ ਦਿਵਾਉਂਦੇ ਨੇ ਕਿ ਤੁਸੀਂ ਬਸਪਾ ਅੰਬੇਦਕਰ ਪਾਰਟੀ ਏ ਨੂੰ ਮਜ਼ਬੂਤ ਕਰੋ। ਜਿੰਨੇ ਵੀ ਸੰਗਠਨ ਹੈ ਜਾਂ ਜਿੰਨੀਆਂ ਛੋਟੀਆਂ ਰਾਜਸੀ ਪਾਰਟੀਆਂ, ਉਹਨਾਂ ਤੱਕ ਜਿਹੜਾ ਇੱਕ ਮੈਸੇਜ ਹੈ, ਸੋ ਉਹਨਾਂ ਨੂੰ ਅਪੀਲ ਵੀ ਹੈ ਕਿ ਇਕੱਠੇ ਹੋ ਕੇ, ਅ, ਇਹਨਾਂ ਵੱਲੋਂ ਅਪੀਲ ਹੈ ਕਿ ਇਕੱਠੇ ਹੋ ਕੇ ਆਪਾਂ ਰਾਜਸੀ ਅ, ਰਾਜਸੀ ਤਾਕਤ ਨੂੰ ਆਪਣੇ ਇਕੱਤਰਿਤ ਹੋ ਕੇ, ਇਕੱਠੇ ਹੋ ਕੇ ਆਪਾਂ ਸਤਾਈ ਦੇ ਵਿੱਚ ਹੰਭਲਾ ਮਾਰੀਏ। ਸੋ ਆਪਣੇ ਜਿਹੜੇ ਆ ਐਮਪੀ ਐਮਐਲਏ ਬਣਾਉਣ ਦੀ ਕੋਸ਼ਿਸ਼ ਕਰੀਏ। ਸੋ ਸਾਥੀਓ, ਇਹਨਾਂ ਦੀ ਅਪੀਲ ਹੈ ਕਿ ਅ, ਇਹ ਚਾਹੁੰਦੇ ਨੇ ਕਿ ਅਸਲ ਦੇ ਵਿੱਚ ਜੋ ਸਾਢੇ ਬਾਰਾਂ ਪ੍ਰਤੀਸ਼ਤ ਹੈ, ਉਹਨੂੰ ਪੰਜਾਬ ਦੇ ਵਿੱਚ ਲਾਗੂ ਕਰਵਾਉਣ ਦੇ ਲਈ ਜੋ ਬਸਪਾ ਅੰਬੇਦਕਰ ਪਾਰਟੀ ਇਹ ਪ੍ਰਯਾਸ ਕਰਦੀ ਹੈ, ਸਮਾਜ ਨੂੰ ਜ਼ਰੂਰਤ ਹੈ ਕਿ ਇਹਨਾਂ ਦਾ ਸਾਥ ਦੇਣ। ਸੋ ਬੇਨਤੀ ਹੈ ਕਿ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ।